ਲੈ ਵੀ ਮਿੱਤਰੋ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਗੇ ਨਾ। ਇੱਕ ਕਹਾਵਤ ਹੁੰਦੀ ਆ ਵੀ ਕਿੰਨਾ ਮਰਜ਼ੀ ਭੱਜ ਲਾ, ਪਾਣੀ ਤਾਂ ਪੁਲਾਂ ਦੇ ਹੇਠੋਂ ਦੀ ਲੰਘਣਾ। ਪਰ ਬਈ ਉਹ ਕਹਾਵਤ ਝੂਠੀ ਪੈ ਗਈ ਇੱਥੇ ਆ ਕੇ, ਜਿੱਥੇ ਅਸੀਂ ਖੜ੍ਹੇ ਆਂਗੇ, ਤੁਹਾਨੂੰ ਦਿਖਾਉਣੇ ਆਂਗੇ। ਲੈ ਵੀ ਦੇਖ ਸਕਦੇ ਹੋ ਨਾ, ਇਹ ਬਈ ਤੁਹਾਨੂੰ ਚੀਜ਼ ਦਿਖਾਉਣੇ ਆਂਗੇ ਇੱਕ, ਤੇ ਆ ਬਣੇ ਰਹੋ ਵੀਡੀਓ ਦੇ ਵਿੱਚ। ਦੇਖ ਸਕਦੇ ਹੋ ਬਈ, ਇੱਧਰਲੀ ਸਾਈਡ ਨਾਲਾ ਰਹਿ ਗਿਆ। ਦੇਖੋ, ਚੰਗੇ ਤਰੀਕੇ ਨਾਲ ਦਿਖਾਵਾਂਗੇ। ਫਿਲਹਾਲ ਖਾਲੀ ਹੈ, ਕਿਉਂਕਿ ਬਾਈ ਮੀਂਹ ਪੈਣਗੇ, ਪਾਣੀ ਆਊਗਾ, ਵਧੂਗਾ, ਫੇਰ ਇਹਦਾ ਲੈਵਲ ਵਧੂਗਾ ਨਾ। ਇੱਧਰ ਨਾਲਾ ਰਹਿ ਗਿਆ ਤੇ ਉਹ ਪਰਲੇ ਪਾਸੇ ਬਾਈ ਜੀ ਨਾਲਾ ਰਹਿ ਗਿਆ ਨਾ। ਤੇ ਆਹ ਨਹਿਰ ਦੇਖ ਸਕਦੇ ਹੋ ਬਾਈ, ਪੁਲ ਬਣਾ ਕੇ ਉੱਤੋਂ ਦੀ ਕੱਢੀ ਹੋਈ। ਤੇ ਉਹ ਦੇਖ ਸਕਦੇ ਹੋ ਬਈ ਨਾਰੀਅਲ ਜਾਂਦਾ ਨਾ, ਕਿਸੇ ਮੇਰੇ ਵੀਰ ਨੇ ਟੂਣਾ ਟਾਣਾ ਕਰਿਆ ਹੋਊਗਾ ਤੇ ਨਾਰੀਅਲ ਡੇਗਤਾ ਨਹਿਰ ਦੇ ਵਿੱਚ। ਹਾਂ, ਦੇਖ ਸਕਦੇ ਹੋ ਬਾਈ, ਦੋਵੇਂ ਪਾਸੇ ਨਾਲਾ ਹੈਗਾ, ਥੱਲੋਂ ਦੀ ਜਾਂਦਾ ਨਾਲਾ ਬਾਈ, ਤੇ ਉੱਪਰ ਦੀ ਜਿਹੜੀ ਨਹਿਰ ਆ ਬਈ ਪੁਲ ਬਣਾ ਕੇ ਕੱਢਤੀ ਹੈ ਨਾ। ਚੈੱਕ ਕਰੋ ਮਿੱਤਰੋ। ਤੇ ਸਿਸਟਮ ਬਾਈ, ਆਹ ਸਿਸਟਮ ਜਿਹਾ ਵੀ ਲਾਇਆ ਹੋਇਆ ਨਾ, ਕੋਈ ਉਰੇ ਹੋਊਗਾ ਜੁਗਾੜਮੈਂਟ ਮੈਨੂੰ ਲੱਗਦਾ। ਇਹ ਇਹਦੇ ਵਿੱਚ ਨਾਲੇ 'ਚ ਪਾਣੀ ਕੱਢਣ ਵਾਸਤੇ, ਜੇ ਕਈ ਵਾਰ ਪਾਣੀ ਪੂਣੀ ਵੱਧ ਜਾਣਾ, ਉਸ ਹਿਸਾਬ ਦਾ ਸਿਸਟਮ ਹੋਊਗਾ ਕੋਈ ਵੀ, ਦਿਖਾਉਣੇ ਹੈਗੇ। ਤੇ ਮੇਨ ਗੱਲ ਤਾਂ ਵੀ ਤੁਹਾਨੂੰ ਕੋ ਦੱਸਣਾ ਸੀਗਾ ਵੀ ਦੇਖ ਸਕਦੇ ਹੋ ਵੀ ਕਿੱਡਾ ਸਿਸਟਮ ਲਾਇਆ ਨਾ, ਕਿਵੇਂ ਪਾਣੀ ਨੂੰ ਸਾਂਭਦਾ ਹੋਊ ਨਾ ਯਾਰ। ਇਹ ਜਿਹੜਾ ਪੁਲ ਬਣਾਇਆ, ਕਿੰਨਾ ਜ਼ਬਰਦਸਤ ਬਣਾਇਆ ਹੋਊਗਾ। ਦੇਖ ਸਕਦੇ ਹੋ ਬਈ ਮਿੱਤਰੋ, ਇੱਥੇ ਆਹ ਸਿਸਟਮ ਲਾਇਆ ਹੋਇਆ ਨੱਕਾ, ਉਹ ਥੱਲੇ ਚੱਲ ਰਿਹਾ ਤੇ ਕੁਝ ਨਾ ਕੁਝ ਲੀਕ ਹੋ ਕੇ। ਦੇਖ ਸਕਦੇ ਹੋ, ਦਿਖਾਉਣੇ ਹੈਗੇ। ਐਦਾਂ ਕਰਕੇ ਬਈ ਤਿੰਨ ਚਾਰ ਨੱਕੇ ਲਾਏ ਹੋਏ ਨੇ ਇੱਕ ਤਰ੍ਹਾਂ ਦੇ। ਇੱਥੋਂ ਉੱਪਰੋਂ ਕੋਈ ਸਿਸਟਮ ਨਾਲ ਇਹਨੂੰ ਤਾਂ ਚੱਕਦੇ ਹੋਣਗੇ, ਤੇ ਜੇ ਪਾਣੀ ਮੰਨ ਲਓ ਇਹਦੇ ਵਿੱਚ ਕੋਈ ਲੈਵਲ ਜ਼ਿਆਦਾ ਵੱਧ ਜੇ ਤਾਂ ਉਹ ਨਾਲੇ 'ਚ ਵੀ ਕੱਢ ਸਕਦੇ ਨੇ ਨਾ। ਦੇਖ ਸਕਦੇ ਹੋ ਬਈ ਮਿੱਤਰੋ। ਤੇ ਕਮੈਂਟ ਕਰਕੇ ਦੱਸੋ ਵੀ ਆਪਾਂ ਖੜ੍ਹੇ ਕਿੱਥੇ ਆ ਇਸ ਸਮੇਂ, ਪਤਾ ਲੱਗ ਜੂਗਾ ਤੁਹਾਨੂੰ। ਤੇ ਅਸੀਂ ਰਾਸਤੇ ਜਾ ਰਹੇ ਸੀਗੇ ਤੇ ਰੁਕ ਗਏ, ਥੋੜ੍ਹਾ ਟਾਈਮ ਹੈਗਾ ਸੀ, ਮੈਂ ਚਲੋ ਤੁਹਾਨੂੰ ਦਿਖਾ ਦਈਏ ਵੀ ਪਾਣੀ ਪੁਲਾਂ ਦੇ ਉੱਤੋਂ ਦੀ ਵੀ ਲੰਘ ਜਾਂਦਾ ਹੁੰਦਾ। ਜ਼ਿਆਦੇ ਕਹਿੰਦੇ ਵੀ ਕਦੇ ਵੀ ਜ਼ਿਆਦੇ ਹੰਕਾਰ ਨਹੀਂ ਕਰੀਦਾ ਹੁੰਦਾ, ਇਹ ਦੁਨੀਆਦਾਰੀ ਹੈ, ਇੱਥੇ ਕੁਛ ਵੀ ਹੋ ਸਕਦਾ ਨਾ। ਤੇ ਬਾਕੀ ਸਿਸਟਮ ਦੀ ਗੱਲਬਾਤ ਕਰੀਏ ਵੀ ਕਿੰਨਾ ਤਕੜਾ ਸਿਸਟਮ ਲਾਇਆ ਉਹ ਨਾ, ਕਿਵੇਂ ਇਹ ਲੈਂਟਰ ਪਾਇਆ ਹੋਊਗਾ ਜਿਹੜਾ ਵੀ ਕਿੰਨੇ, ਮਤਲਬ ਕਿੰਨੇ ਸਾਲ ਹੋ ਗਏ ਹੋਣਗੇ ਇਹਨੂੰ ਚੱਲਦੇ ਨੂੰ ਲਗਾਤਾਰ, ਦੇਖ ਸਕਦੇ ਹੋ ਬਈ। ਤੇ ਉਧਰ ਗਾਈਆਂ ਚਰ ਰਹੀਆਂ ਨੇ ਬਈ। ਬਸ ਹੁਣ ਬਰਸਾਤਾਂ ਦਾ ਟਾਈਮ ਆ ਗਿਆ, ਹੁਣ ਇਹਦੇ ਵਿੱਚ ਵੀ ਪਾਣੀ ਆਊਗਾ। ਦੇਖੋ, ਇਹਦੇ ਵਿੱਚ ਪਾਣੀ ਆਊਗਾ। ਤੇ ਕਿੱਥੇ ਕਿੱਥੇ ਬਾਈ ਜੀ ਮੀਂਹ ਪੈ ਗਏ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਨੂੰ, ਹਨਾ। ਲੈ ਵੀ ਤੇ ਲੰਘ ਗਿਆ ਟਰੱਕ। ਚਲੋ ਹੁਣ ਚੱਲਦੇ ਆਂਗੇ ਆਪਾਂ, ਤੁਹਾਨੂੰ ਪੁਲ ਦਿਖਾਉਣਾ ਸੀ ਬਾਈ। ਠੀਕ ਹੈ ਜੀ, ਧੰਨਵਾਦ।